ਰੂਸ-ਯੂਕਰੇਨ ਜੰਗ ਦੌਰਾਨ ਧੱਕੇ ਨਾਲ ਫੌਜ ਵਿੱਚ ਭਰਤੀ ਕੀਤੇ ਗਏ ਗੁਰਾਇਆ ਨਿਵਾਸੀ ਨੌਜਵਾਨ ਮਨਦੀਪ ਕੁਮਾਰ ਦੀ ਮੌਤ ਦੀ ਖਬਰ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮਨਦੀਪ ਕੁਮਾਰ ਏਜੰਟਾਂ ਦੇ ਜ਼ਰੀਏ ਇਟਲੀ ਜਾਣਾ ਸੀ। ਮ੍ਰਿਤਕ ਦੇ ਪਰਿਵਾਰ ਨੇ ਆਪਣੇ ਪੁੱਤਰ ਨੂੰ ਵਾਪਸ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਮਨਦੀਪ ਦੇ ਵੱਡੇ ਭਰਾ ਜਗਦੀਪ ਅਤੇ ਪਿਤਾ ਅਵਤਾਰ ਚੰਦ ਨੇ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਕਈ ਸਿਆਸੀ ਆਗੂਆਂ ਕੋਲ ਗੁਹਾਰ ਲਗਾਈ। ਇੱਥੋਂ ਤੱਕ ਕਿ ਪਰਿਵਾਰ ਖੁਦ ਰੂਸ ਤੱਕ ਵੀ ਗਿਆ ਅਤੇ ਭਾਰਤੀ ਦੂਤਾਵਾਸ ਨਾਲ ਮਿਲ ਕੇ ਆਪਣੇ ਬੱਚੇ ਦੀ ਭਾਲ ਲਈ ਹਰ ਤਰ੍ਹਾਂ ਦੇ ਯਤਨ ਕੀਤੇ, ਪਰ ਦੁਖਦਾਈ ਤੌਰ ਤੇ ਮਨਦੀਪ ਨੂੰ ਬਚਾਇਆ ਨਾ ਜਾ ਸਕਿਆ। ਅੱਜ ਜਦੋਂ ਇਹ ਖਬਰ ਗੁਰਾਇਆ ਵਾਸੀਆਂ ਤੱਕ ਪਹੁੰਚੀ ਕਿ ਮਨਦੀਪ ਕੁਮਾਰ ਦੀ ਮੌਤ ਹੋ ਚੁੱਕੀ ਹੈ ਅਤੇ ਉਸ ਦੀ ਮ੍ਰਿਤਕ ਦੇਹ ਦਿੱਲੀ ਏਅਰਪੋਰਟ ਤੇ ਪਹੁੰਚ ਗਈ ਹੈ, ਤਾਂ ਸਾਰੇ ਸ਼ਹਿਰ ਵਿੱਚ ਮਾਤਮ ਛਾ ਗਿਆ। ਦੇਰ ਰਾਤ ਮ੍ਰਿਤਕ ਦੇਹ ਗੁਰਾਇਆ ਲਿਆਂਦੀ ਗਈ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਸੰਸਕਾਰ ਉਸ ਸਮੇਂ ਕੀਤਾ ਜਾਵੇਗਾ ਜਦੋਂ ਪਰਿਵਾਰ ਨੂੰ ਪੂਰੀ ਤਰ੍ਹਾਂ ਸੰਤੁਸ਼ਟੀ ਮਿਲੇਗੀ। ਮਨਦੀਪ ਦੀ ਮੌਤ ਨੇ ਇੱਕ ਵਾਰ ਫਿਰ ਵਿਦੇਸ਼ਾਂ ਵਿੱਚ ਨੌਜਵਾਨਾਂ ਨਾਲ ਹੋ ਰਹੇ ਧੋਖੇ ਅਤੇ ਜ਼ਬਰਦਸਤੀ ਭਰਤੀ ਦੇ ਮਸਲੇ ਨੂੰ ਚਰਚਾ ਵਿੱਚ ਲਿਆ ਦਿੱਤਾ ਹੈ।
ਅੱਜ ਜਿਹੜੀ ਬੜੀ ਦੁਖਦਾਇਕ ਘਟਨਾ ਜਿਹੜੀ ਹੈਗੀ ਆ ਸਾਡੇ ਗੁਰਾਇਆ ਸ਼ਹਿਰ ਦੇ ਵਿੱਚ ਜਿਹੜੀ ਅ, ਵਾਪਰੀ ਹੈਗੀ ਆ ਕਿ ਜੋ ਸਾਡੇ ਮੁਹੱਲਾ ਗੁਰੂ ਰਵਿਦਾਸ ਨਗਰ ਤੋਂ ਮਨਦੀਪ ਕੁਮਾਰ ਜੋ ਰੋਟੀ ਰੋਜੀ ਕਮਾਉਣ ਦੇ ਲਈ ਅ, ਰਸ਼ੀਆ ਗਿਆ ਸੀਗਾ, ਜਿਸ ਨੇ ਅੱਗੇ ਜਿਹੜਾ ਹੈਗਾ ਇਟਲੀ ਦੇ ਵਿੱਚ ਜਾਣਾ ਸੀ, ਪਰ ਗਲਤ ਏਜੰਟਾਂ ਦੇ ਹੱਥ ਆਉਣ ਦੇ ਨਾਲ ਜਿਹੜਾ ਹੈਗਾ ਉਹ ਗਲਤ ਏਜੰਟਾਂ ਨੇ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਉੱਥੇ ਦੀ ਅ, ਰਸ਼ੀਆ ਆਰਮੀ ਦੇ ਵਿੱਚ ਜਿਹੜਾ ਹੈਗਾ ਉਹ ਉੱਥੇ ਭਰਤੀ ਕਰਵਾਤਾ।
ਕਮਾਂਡਰ ਜਿਹੜਾ ਯੂਨਿਟ ਨੂੰ ਕਮਾਂਡਰ ਕਰਦਾ ਸੀ, ਮੈਂ ਮੈਂ ਉਹ ਕੁਝ ਬੰਦੇ ਹੋਰ ਨੇ ਲੈਂਗੁਏਜ ਦੀ ਬੋਲ ਪਾਉਂਦੇ ਨੇ, ਕੀ ਬੋਲਣੀ
ਤੇ ਇਹ ਜਿਹੜਾ ਮਨਦੀਪ ਸੀ, ਇਹ ਹੈਂਡੀਕੈਪਟ ਸੀ ਤੇ ਉਹਦੇ ਨਾਲ ਜਿਹੜਾ ਹੈਗਾ ਮਨਦੀਪ ਨੂੰ ਜਿਹੜਾ ਹੈਗਾ ਉੱਥੇ ਤਕਰੀਬਨ ਦੋ ਸਾਲ ਤੋਂ ਇਹ ਮਿਸਿੰਗ ਸੀ, ਅ, ਡੇਢ ਕੁ ਸਾਲ ਤੋਂ ਮਿਸਿੰਗ ਚੱਲਦਾ ਸੀ।
ਮੇਰੇ ਤੇ ਤਰਸ ਆ ਗਿਆ ਕਹਿਣਗੇ ਤੇ ਮੇਅਰ ਹੋਣੀ ਜਿਹੜਾ ਮੇਰਾ ਲਾਇਰ
ਤੇ ਜਿਸ ਦਾ ਹੁਣ ਉਹਦੇ ਬ੍ਰਦਰ ਵੱਲੋਂ ਮਨਦੀਪ ਅ, ਜਗਦੀਪ ਵੱਲੋਂ ਜਿਹੜਾ ਹੈਗਾ ਬੜੇ ਉੱਥੇ ਦੋ ਤਿੰਨ ਵਾਰੀ ਜਿਹੜੇ ਰਸ਼ੀਆ ਦੇ ਵਿੱਚ ਜਾ ਕੇ ਆਇਆ ਉਹਦਾ ਪਰਿਵਾਰ, ਡੈਡੀ ਉਹਦਾ ਵੀ, ਤੇ ਜਿਸ ਤੇ ਅੱਜ ਜਿਹੜੀ ਹੈਗੀ ਆ ਮਨਦੀਪ ਦੀ ਜਿਹੜੀ ਡੈੱਡ ਬੋਡੀ ਆ ਜਿਹੜੀ ਉਹ ਅੱਜ ਅ, ਉਹਦੇ ਗ੍ਰਹਿ ਗੁਰਾਇਆ ਜਿਹੜੀ ਆ ਅੱਜ ਲਿਆਂਦੀ ਹੈਗੀ ਆ, ਜਿਹੜੀ ਮੋਰਚਰੀ 'ਚ ਰੱਖ ਦਿੱਤੀ ਆ।
ਕਿਉਂਕਿ ਸਾਡੇ ਕੋਲ ਇੰਨੇ ਵੀ ਪੈਸੇ ਹੈ ਨਹੀਂ ਸੀ ਕਿ ਅਸੀਂ ਉੱਥੇ ਜਾ ਕੇ ਇੱਕ ਲਾਇਰ ਖੜਾ ਕਰਦੇ। ਗੁਰਕੀਰਤ ਸਿੰਘ ਜਿਹੜਾ ਲਾਇਰ ਦਸ ਲੱਖ ਰੁਪਏ ਜੇ ਅਸੀਂ ਥੋੜ੍ਹੀ ਥੋੜ੍ਹੀ ਵੀ ਬਾਰਾਂ ਜਾਣੇ ਪਰਿਵਾਰ ਮੇਅਰ ਬਹੁਤ
ਤੇ ਬੜੀ ਮੰਦਭਾਗੀ ਘਟਨਾ ਹੈਗੀ ਆ। ਤੇ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰਦਾ ਕਿ ਆਪਣੇ ਆਪਾਂ ਰੋਟੀ ਰੋਜੀ ਦੇ ਲਈ ਬੱਚਿਆਂ ਨੂੰ ਬਾਹਰ ਭੇਜਦੇ ਆ, ਕੋਈ ਵੀ ਪਰਿਵਾਰ ਅ, ਜਿਹੜਾ ਹੈਗਾ ਗਲਤ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਵਿਦੇਸ਼ਾਂ ਦੇ ਵਿੱਚ ਆਪਾਂ ਨਾ ਭੇਜੀਏ, ਕਿਉਂਕਿ ਜਿਹੜੇ ਇਹ ਏਜੰਟ ਹੈਗੇ ਆ ਇਹ ਚੰਦ ਰੁਪਈਆ ਦੀ ਖਾਤਰ, ਜਿਹੜੇ ਕੁਛ ਏਜੰਟ ਜਿਹੜੇ ਚੰਦ ਰੁਪਈਆ ਦੀ ਖਾਤਰ ਜਿਹੜੇ ਆ ਸਾਡੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਦੇ ਆ, ਜਿਸ ਦਾ ਅੱਜ ਇਸ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਨਤੀਜਾ ਜਿਹੜਾ ਭੁਗਤਣਾ ਪਿਆ ਕਿ ਅੱਜ ਉਹ ਬੱਚਾ ਜਿਹੜਾ ਤੀਹ ਸਾਲ ਦਾ ਜਿਹੜਾ ਆਪਣੇ ਪਰਿਵਾਰ ਦੇ ਲਈ ਰੋਟੀ ਰੋਜੀ ਕਮਾਉਣ ਦੇ ਲਈ ਜਿਹੜਾ ਬਾਹਰ ਗਿਆ ਸੀ, ਅੱਜ ਉਹਦੀ ਜਿਹੜੀ ਆ ਬਾਹਰੋਂ ਅ, ਰਸ਼ੀਆ ਦੇ ਵਿੱਚੋਂ ਜਿਹੜਾ ਹੈਗਾ ਅ, ਉਹਦੀ ਜਿਹੜੀ ਡੈੱਡ ਬੋਡੀ ਜਿਹੜੀ ਉਹ ਆਈ ਆ। ਬਹੁਤ ਮਨ ਨੂੰ ਦੁੱਖ ਆ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ, ਬੇਨਤੀ ਆ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਸਾਰਿਆਂ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਮੈਂ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਕਿ ਇਸ ਪਰਿਵਾਰ ਦੇ ਨਾਲ ਜੋ ਅ, ਧੱਕਾ ਹੋਇਆ, ਜੋ ਇਹਨਾਂ ਪਰਿਵਾਰਾਂ ਦੇ ਨਾਲ ਜੋ ਕੁਛ ਹੋਇਆ, ਉਹਨਾਂ ਦਾ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਅ, ਹੌਸਲਾ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਜਿਹੜਾ ਹੈਗਾ, ਬੇਨਤੀ ਹੈ ਕਿ ਇਹਨਾਂ ਪਰਿਵਾਰ ਨੂੰ ਇਨਸਾਫ ਜਿਹੜਾ ਹੈਗਾ ਉਹ ਦਿੱਤਾ ਜਾਵੇ। ਤੇ ਅਸੀਂ ਅੱਜ ਗੁਰਾਇਆ ਸ਼ਹਿਰ ਸਮੁੱਚਾ ਜਿਹੜਾ ਹੈਗਾ ਇਸ ਪਰਿਵਾਰ ਦੇ ਨਾਲ ਜਿਹੜਾ ਹੈਗਾ ਅੱਜ ਦੁੱਖ ਦੀ ਘੜੀ ਦੇ ਵਿੱਚ ਅ, ਸ਼ਾਮਲ ਆ ਔਰ ਇਹਦਾ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸੰਸਕਾਰ ਜਿਹੜਾ ਹੈਗਾ ਉਹ ਤੁਹਾਨੂੰ ਦੱਸਿਆ ਜਾਵੇਗਾ ਕਿੱਦਣ ਕਰਨਾ, ਫਿਰ ਆਪਾਂ ਉਸ ਹਿਸਾਬ ਨਾਲ ਜਿਹੜਾ ਹੈਗਾ ਇਹਦੇ ਸੰਸਕਾਰ ਕਰਾਂਗੇ ਜੀ।